ਇੱਕ ਫਰਾਂਸੀਸੀ ਚਿੰਤਕ ਰੋਲਾਂ ਬਾਰਤ ਲੇਖਕ ਦੀ ਹੋਂਦ ਨੂੰ ਨਕਾਰਦਾ ਹੈ ਅਤੇ ਇੱਕ ਹੋਰ ਫਰਾਂਸੀਸੀ ਚਿੰਤਕ ਲੂਸੀਅਨ ਗੋਲਡਮਾਨ ਕਹਿੰਦਾ ਹੈ ਕਿ ਸਾਹਿਤ ਵਿੱਚ ਲੇਖਕ ਦੇ ਅਨੁਭਵ ਅਤੇ ਉਸ ਦੀ ਕੌਮ ਦੇ ਜਮਾਤੀ ਸੰਘਰਸ਼ ਹੁੰਦੇ ਹਨ। ਜਸਬੀਰ ਸਿੰਘ ਢਿੱਲੋਂ ਦੀ ਕਵਿਤਾ ਗੋਲਡਮਾਨ ਦੇ ਚਿੰਤਨ ਦਾ ਹੁੰਗਾਰਾ ਭਰਦੀ ਹੈ। ਉਸ ਦੀ ਨਵ ਪ੍ਰਕਾਸ਼ਿਤ ਕਾਵਿ ਪੁਸਤਕ ਦਰਦ ਏ ਬਲਜੀਤ ਵਿਚਲੀਆਂ ਕਵਿਤਾਵਾਂ ਰਾਹੀਂ ਕੇਵਲ ਉਸ ਦੇ ਅਨੁਭਵ ਅਤੇ ਭਾਵ ਹੀ ਨਹੀਂ, ਸਗੋਂ ਉਸ ਦੇ ਨਿੱਜੀ ਦਾਇਰੇ ਵਿੱਚ ਚੱਲ ਰਹੇ ਜਮਾਤੀ ਸੰਘਰਸ਼ ਵੀ ਪੇਸ਼ ਹੋਏ ਹਨ। ਜਦੋਂ ਉਸ ਦੀ ਹਮਸਫਰ ਉਸ ਨੂੰ ਅਲਵਿਦਾ ਕਹਿ ਜਾਂਦੀ ਹੈ ਤਾਂ ਉਸ ਦਾ ਅੰਦਰਲਾ ਕਵੀ ਜਾਗ ਉੱਠਦਾ ਹੈ। ਹਮਸਫਰ ਦੇ ਵਿਛੋੜੇ ਵਿੱਚੋਂ ਉੱਭਰਦੇ ਘੋਰ ਸਦਮੇ ਦਾ ਬਦਲ ਉਸ ਨੇ ਕਾਵਿ ਰਚਨਾ ਵਿੱਚ ਵੇਖਿਆ। ਉਹ ਲਿਖਦਾ ਹੈ ਕਿ ਸਾਹਾਂ ਵਿੱਚ ਮੇਰੇ ਸਾਹ ਸੀ ਲੈਂਦੀ ਜੋ ਝੱਲੀ ਮਰਜਾਣੀ, ਅੱਜ ਫੁਲਕਾਰੀ ਵਿੱਚ ਲਪੇਟੀ ਪਈ ਸੀ ਲੰਮੀਆਂ ਤਾਣੀ। ਉਹ ਆਪਣੀ ਕਵਿਤਾ ਰਾਹੀਂ ਆਪਣੇ ਹਮਸਫਰ ਨੂੰ ਪ੍ਰਤੱਖ ਕਰਨ ਵੱਲ ਅਗਰਸਰ ਹੈ। ਉਹ ਹਰ ਪਲ ਤੁਰ ਗਿਆਂ ਨੂੰ ਯਾਦ ਕਰਦਾ ਹੈ। ਤੀਹ ਦਿਨ ਪੂਰੇ ਹੋ ਗਏ ਮੇਰੀ ਮੁੱਕੀ ਨਾ ਅਜੇ ਉਡੀਕ, ਮੇਰੇ ਰਹਿਣਗੇ ਨੈਣ ਉਡੀਕਦੇ ਆਖਰੀ ਸਾਹਾਂ ਤੀਕ। ਜਾਂ ਇਸੇ ਤਰ੍ਹਾਂ ਦੀ ਇੱਕ ਹੋਰ ਕਵਿਤਾ ਹੈ, ਕਰਕੇ ਇੱਕ ਇੱਕ ਮਹੀਨੇ ਪੰਜ ਹੋ ਗਏ, ਮਿੰਟ ਪੰਜ ਨਾ ਚੰਦਰੀ ਸਾਰਦੀ ਸੀ। ਅਤੇ ਜਾਂ ਫਿਰ ਗੁਜ਼ਰ ਗਈ ਉਹ ਮਹੀਨੇ ਛੇ ਗੁਜ਼ਰੇ, ਗੁਜ਼ਰਦੀ ਨਹੀਂ ਤਾਂ ਗਮਾਂ ਦੀ ਰਾਤ ਲੋਕੋ। ਜਸਬੀਰ ਢਿੱਲੋਂ ਦੀ ਇਸ ਪੁਸਤਕ ਵਿਚਲੀ ਕਵਿਤਾ ਨਿੱਜ ਤੋਂ ਪਰ ਦਾ ਸਫ਼ਰ ਹੈ। ਉਹ ਆਪਣੇ ਦੁੱਖ ਵਿੱਚੋਂ ਲੋਕਾਂ ਦੇ ਦੁੱਖ ਦੇਖਦਾ ਹੈ ਤੇ ਆਪਣੇ ਰੋਣੇ ਰੋਂਦਾ ਰੋਂਦਾ ਪਤਾ ਨਹੀਂ ਕਦੋਂ ਉਹ ਦੂਜਿਆਂ ਦੇ ਦੁੱਖ ਦਾ ਦਾਰੂ ਬਣਨਾ ਲੋਚਣ ਲੱਗ ਜਾਂਦਾ ਹੈ। ਉਹ ਕੁਦਰਤ ਪ੍ਰਤੀ ਪ੍ਰੇਮੀ ਹੈ। ਉਸ ਦੀ ਕਵਿਤਾ ਵਿੱਚ ਪੇਸ਼ ਹੈ ਕਿ ਸੁਣ ਲਓ ਓ ਦੁਨੀਆ ਵਾਲਿਓ, ਹਾੜਾਂ ਨਾ ਬੀਜੋ ਜ਼ਹਿਰਾਂ, ਕੈਂਸਰ ਦਾ ਜ਼ਾਲਮ ਪੰਜਾ, ਬਖਸ਼ੇ ਨਾ ਪਿੰਡਾਂ ਸ਼ਹਿਰਾਂ। ਭਰੂਣ ਹੱਤਿਆ ਦਾ ਵਿਰੋਧੀ ਹੈ। ਬਾਬਲ ਤੇਰੇ ਵਿਹੜੇ ਅੰਦਰ ਰੱਬ ਨੇ ਚੋਗ ਖਿਲਾਰੀ, ਚੋਗਾ ਚੁਰਾ ਕੇ ਕੁੜੀਆਂ ਚਿੜੀਆਂ ਜਾਣਾ ਮਾਰ ਉਡਾਰੀ। ਆਖੋ ਕੁੜੀਆਂ ਕਿਸਮਤ ਪੁੜੀਆਂ ਰੱਬ ਦਾ ਦਾਨ ਵਡੇਰਾ, ਫਿਰ ਵੀ ਉੱਡਣ ਹਾਰੀਆਂ ਨੂੰ ਕਿਉਂ ਜਾਵੋਂ ਕੁੱਖਾਂ ਵਿੱਚ ਮਾਰੀ। ਨਾਰੀ ਹਿਤੈਸ਼ੀ ਹੈ। ਆਖੀਏ ਕਿਉਂ ਮੰਦਾ ਜੀਹਨੇ ਢਿੱਡੋਂ ਸਾਨੂੰ ਜੰਮਿਆ। ਉਹ ਬਾਲ ਮਜ਼ਦੂਰੀ ਦਾ ਵਿਰੋਧੀ ਹੈ। ਜਿਵੇਂ ਪੜ੍ਹਨੇ ਦੀ ਉਮਰ ਵਾਹੁਣ ਜੋ ਪਸੀਨਾ ਬਾਲ, ਕੋਸ਼ਿਸ਼ ਹੈ ਵਿੱਦਿਆ ਦਾ ਦਾਨ ਦੇ ਸਕਾਂ। ਉਹ ਕਿਰਤੀਆਂ ਤੇ ਕਿਸਾਨਾਂ ਦਾ ਹਮਦਰਦੀ ਹੈ। ਜਿਵੇਂ ਹਾੜਾਂ ਦੀਆਂ ਧੁੱਪਾਂ ਸਹਿੰਦੇ, ਪੋਹ ਦੀਆਂ ਰਾਤਾਂ ਪਿੰਡੇ, ਚਾਹਵਾਂ ਅੰਨਦਾਤੇ ਨੂੰ ਸਨਮਾਨ ਦੇ ਸਕਾਂ। ਉਹ ਸੰਘਰਸ਼ੀਲਾਂ ਦੇ ਹੱਕ ਵਿੱਚ ਨਾਅਰਾ ਮਾਰਦਾ ਹੈ। ਜਿਵੇਂ ਜ਼ੁਲਮਾਂ ਦੀ ਹਿੱਕ ਤੇ ਸੰਘਰਸ਼ਾਂ ਦਾ ਦੀਪ ਬਾਲ, ਦੱਬਿਆਂ ਦੇ ਹੱਕ 'ਚ ਬਿਆਨ ਦੇ ਸਕਾਂ। ਜਸਬੀਰ ਢਿੱਲੋਂ ਬਾਰੇ ਇਸ ਗੱਲ ਦੀ ਤਸੱਲੀ ਹੈ ਕਿ ਉਹ ਆਪਣੀ ਕਵਿਤਾ ਰਾਹੀਂ ਮਨੁੱਖ, ਸਮਾਜ, ਜਮਾਤੀ ਸੰਘਰਸ਼ਾਂ ਦੀ ਸਹੀ ਸਹੀ ਤਸਵੀਰ ਕਸ਼ੀ ਕਰਦਾ ਹੈ। ਉਹ ਮਨੁੱਖਤਾ ਅਤੇ ਸਮਾਜ ਪ੍ਰਤੀ ਭਾਵੁਕ ਹੈ। ਉਮੀਦਨ ਉਸ ਦੀ ਕਲਮ ਵਿੱਚੋਂ ਕਾਵਿ ਦਰਿਆ ਸ਼ੂਕਦਾ ਰਹੇਗਾ। ਉਸ ਦੀ ਪੁਸਤਕ ਦਰਦ ਏ ਬਲਜੀਤ ਪੜ੍ਹਨ ਦੀ ਸਿਫਾਰਸ਼ ਕੀਤੀ ਜਾਂਦੀ ਹੈ।